ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਤੇ ਇਹ ਜਿਹੜਾ ਮੇਰਾ ਵੀਰ ਪਿਛਲੇ ਕਾਫੀ ਸਮੇਂ ਤੋਂ ਆਪਣੇ ਧਰਮ ਗ੍ਰੰਥਾਂ ਦੀ ਰਾਖੀ ਲਈ, ਸਰਬ ਧਰਮ ਗ੍ਰੰਥਾਂ ਦੀ ਰਾਖੀ ਲਈ ਲੜ ਰਿਹਾ ਹੈ, ਉਹਦੇ ਹੱਕ 'ਚ ਅੱਜ ਮੈਂ ਇੱਥੇ 2 ਦਿਨਾਂ ਦੀ ਭੁੱਖ ਹੜਤਾਲ ਹੈ ਜਿਹੜੀ ਕਰਾਂਗਾ। ਇਹ ਮੇਰੇ ਵੀਰ ਸਾਰੇ ਉਹਦੇ ਵਾਂਗੂ ਇਹਨਾਂ ਦਾ ਵੀ ਸੰਘਰਸ਼ ਹੈ, ਵੀ ਆਪਣਾ ਘਰ ਪਰਿਵਾਰ ਛੱਡ ਕੇ ਸਾਰੇ ਇੱਥੇ ਬੈਠੇ ਨੇ। ਸੋ ਮੈਂ ਵੀ ਅੱਜ ਇਹਨਾਂ ਦਾ ਸਾਥ ਦੇਣ ਲਈ ਸਾਰਿਆਂ ਦਾ ਇੱਥੇ ਬੈਠਾ। ਭੁੱਖ ਹੜਤਾਲ 2 ਦਿਨ ਦੀ ਰੱਖੀ ਹੈ ਤਾਂ ਜੋ ਕਿ ਮੈਨੂੰ ਦੇਖ ਕੇ ਹੋਰ ਵੀ ਇਹ ਜਿਹੜਾ ਆਪਣਾ ਸੰਘਰਸ਼ ਹੈ, ਥੋੜ੍ਹਾ ਜਿਹਾ ਭੁੱਖ ਹੜਤਾਲ ਜੇ ਆਪਾਂ ਕਰਾਂਗੇ, ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚੇਗੀ। ਤੇ ਉਹੀ ਸੋਚ ਕੇ ਮੈਂ ਭੁੱਖ ਹੜਤਾਲ ਤੇ ਬੈਠਾ ਤੇ ਮੈਂ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਦਾ ਕਿ ਭਾਈ ਆਓ ਇੱਥੇ ਬੈਠੀਏ। ਸਾਰੇ ਧਰਮਾਂ ਦਾ ਮੁੱਦਾ ਇਹ, ਕਿਸੇ ਇੱਕ ਜਾਤ ਇੱਕ ਧਰਮ ਦਾ ਮੁੱਦਾ ਨਹੀਂ, ਸਾਰੇ ਗ੍ਰੰਥਾਂ ਦਾ ਮੁੱਦਾ ਹੈ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਓ। ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦਵਿੰਦਰ ਸਿੰਘ ਚੀਮਾ, ਨੀਟਾ ਚੀਮਾ ਜੀ, ਜੋ ਹਮੇਸ਼ਾ ਹੀ ਹੱਕ ਸੱਚ ਦੇ ਲਈ ਲੜਦੇ ਰਹਿੰਦੇ ਆ, ਤੇ ਜੋ ਪੰਜਾਬ ਦੀ ਧਰਤੀ ਤੇ ਸਮਾਣਾ ਸ਼ਹਿਰ ਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਜੋ ਇੱਕ 400 ਫੁੱਟ ਉੱਚੇ ਟਾਵਰ ਦੇ ਉੱਤੇ ਜਾ ਕੇ ਬੈਠੇ ਹੋਏ ਆ, ਤਕਰੀਬਨ ਉਹਨਾਂ ਨੂੰ ਬੈਠਿਆਂ ਨੂੰ ਅੱਜ 50 ਦਿਨ ਦੇ ਨੇੜੇ ਹੋ ਚੁੱਕਿਆ। ਤੇ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਨੀਟੇ ਵੀਰ ਦਾ, ਜਿਨ੍ਹਾਂ ਨੇ ਇੱਕ ਨਿਵੇਕਲੀ ਪਹਿਲ ਕੀਤੀ ਆ ਕਿ 50 ਦਿਨਾਂ ਤੋਂ ਉੱਚੇ ਟਾਵਰ ਤੇ ਬੈਠੇ ਗੁਰਜੀਤ ਸਿੰਘ ਦੀ ਸਪੋਰਟ ਦੇ ਵਿੱਚ ਉਹਨੂੰ ਬੁਲੰਦੀ ਦੇਣ ਵਾਸਤੇ, ਹੌਸਲਾ ਦੇਣ ਵਾਸਤੇ, ਹੌਸਲਾ ਅਫਜ਼ਾਈ ਵਾਸਤੇ ਇਹ ਸਵੇਰੇ 9 ਵਜੇ ਤੋਂ ਦੇਰ ਸ਼ਾਮ ਤੱਕ ਭੁੱਖ ਹੜਤਾਲ ਦੀ ਜਿਹੜੀ ਇਹਨਾਂ ਨੇ ਕਾਲ ਦਿੱਤੀ ਆ। ਤੇ ਸਮਾਣਾ ਸ਼ਹਿਰ ਜਿਹੜਾ, ਉਹਦੇ ਵਿੱਚ ਨੌਜਵਾਨਾਂ ਨੂੰ ਇਹ ਸੁਨੇਹਾ ਆ ਨੀਟੇ ਚੀਮੇ ਵੀਰ ਦਾ ਕਿ ਨੌਜਵਾਨੋ, ਜਿਹੜਾ ਸਿੱਖੀ ਦਾ ਇਹ ਗੁਲਦਸਤਾ ਨਾ, ਬਾਬੇ ਨਾਨਕ ਦੀ ਸਿੱਖੀ ਦਾ, ਇਹ ਜਾਤ ਪਾਤ, ਕੁੱਲ ਗੋਤ, ਰੰਗ ਰੂਪ, ਅਮੀਰ ਗਰੀਬ ਔਰ ਜਿਹੜਾ ਸਹਿਜਧਾਰੀ ਮੋਨਾ ਜਾਂ ਅੰਮ੍ਰਿਤਧਾਰੀ ਦੇ ਪੱਖਪਾਤ ਤੋਂ ਬਹੁਤ ਨਿਵੇਕਲਾ ਔਰ ਵਧੀਆ ਜਿਹੜਾ ਸਿਧਾਂਤ ਆ, ਸਭੈ ਸਾਂਝੀਵਾਲ ਸਦਾਇਨ ਕੋਇ ਨਾ ਦਿਸੈ ਬਾਹਰਾ ਜੀਉ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਥੇ ਲੁਕਾਈ ਦੇ ਗੁਰੂ ਨੇ, ਸਾਰੇ ਧਰਮਾਂ ਦੇ ਪੂਜਨੀਕ ਨੇ, ਉੱਥੇ ਹੀ ਨੌਜਵਾਨਾਂ ਨੂੰ ਬੇਨਤੀ ਆ ਵੀ ਇਹ ਬਿਲਕੁਲ ਫੀਲ ਨਾ ਕਰੋ ਕਿ ਤੁਹਾਡੇ ਕੇਸ ਕਤਲ ਆ ਜਾਂ ਤੁਸੀਂ ਕਿਸੇ ਹੋਰ ਰਸਤੇ ਤੇ ਚੱਲਣ ਵਾਲੇ ਹੋ। ਅੱਜ ਕੌਮ ਨੂੰ ਤੁਹਾਡੀ ਲੋੜ ਆ, ਕੌਮ ਨੂੰ, ਸਿੱਖ ਕੌਮ ਨੂੰ, ਪੰਥ ਨੂੰ ਤੁਹਾਡੀ ਲੋੜ ਆ। ਇਹ ਸਾਡੀ ਸਾਰਿਆਂ ਦੀ ਆਵਾਜ਼ ਆ। ਇਹ ਵੀਰ ਦਾ ਇਹੀ ਮਤਲਬ ਤੁਹਾਨੂੰ ਸੁਨੇਹਾ ਆ ਵੀ ਭਾਵੇਂ ਤੁਸੀਂ ਕਿਸੇ ਵੀ ਰੂਪ ਚੋਂ, ਪਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲੇ ਇਸ ਮੋਰਚੇ ਦੀ ਸ਼ਾਨ ਬਣੋ, ਸਾਰੇ ਵੱਧ ਚੜ੍ਹ ਕੇ ਇੱਥੇ ਪਹੁੰਚੋ। ਔਰ ਇੱਕ ਮੈਂ ਇਹ ਬੇਨਤੀ ਜਿਹੜੀ ਆ ਜ਼ਰੂਰ ਕਰਨੀ ਚਾਹੂੰਗਾ ਕਿ ਆਪੋ ਆਪਣੇ ਸੋਰਸ ਆ ਜਿਹੜੇ, ਆਪਣੇ ਸਾਰਿਆਂ ਦੇ ਹੱਥਾਂ 'ਚ ਮੋਬਾਈਲ ਆ, ਪਰ ਮੈਨੂੰ ਅਫਸੋਸ ਆ ਦੋਸਤੋ, ਮੋਬਾਈਲ ਰੱਖੇ ਕਾਹਦੇ ਵਾਸਤੇ ਆ? 400-400 ਦਾ ਨੈੱਟ ਪੈਕ ਪਾ ਕੇ ਇਸ ਤਰ੍ਹਾਂ ਹੀ ਲੰਘਾ ਦਿੰਦੇ ਹੋ। ਮੈਂ ਬਹੁਤ ਘੱਟ ਦੇਖਿਆ ਭਾਈ ਗੁਰਜੀਤ ਸਿੰਘ ਖਾਲਸਾ ਦੇ ਹੱਕ 'ਚ ਤੁਹਾਡੀ ਸਪੋਰਟ ਜਿਹੜੀ ਆ, ਤੁਹਾਡੀ ਸ਼ੇਅਰਿੰਗ ਜਿਹੜੀ ਆ। ਵੱਧ ਤੋਂ ਵੱਧ ਇਹ ਜਿਹੜਾ ਮਸਲਾ ਗੁਰੂ ਗ੍ਰੰਥ ਸਾਹਿਬ ਦੇ ਲਈ ਕਾਨੂੰਨ ਦਾ ਮਸਲਾ ਔਰ ਸਾਡੇ ਸਰਬ ਧਰਮ ਗ੍ਰੰਥਾਂ ਦੀ ਰਾਖੀ ਦਾ ਮਸਲਾ, ਇਹਨੂੰ ਹਰੇਕ ਬੰਦਾ ਆਪੋ ਆਪਣੇ ਇੰਸਟਾਗ੍ਰਾਮ, ਵਟਸਐਪ, ਫੇਸਬੁੱਕ ਦੇ ਉੱਤੇ ਜ਼ਰੂਰ ਸ਼ੇਅਰ ਕਰੋ। ਇਹ ਸਪੋਰਟ ਲਿਖ ਕੇ ਕਰੋ ਕਿ ਅਸੀਂ I stand with Guru Granth Sahib. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਦਵਿੰਦਰ ਸਿੰਘ ਨੀਟਾ ਜੀ ਨੇ, ਇਹ ਵੈਸੇ ਤਾਂ ਜਿੱਦਣ ਤੋਂ ਪਹਿਲੇ ਦਿਨ ਤੋਂ, ਡੇਢ ਮਹੀਨਾ ਹੋ ਗਿਆ, ਉਦਣ ਦੀ ਸਪੋਰਟ ਕਰ ਰਹੇ ਨੇ ਇਹ ਤੇ ਇਹਨਾਂ ਦਾ ਪਰਿਵਾਰ ਸਾਰਾ। ਇਹਨਾਂ ਦਾ ਛੋਟਾ ਬ੍ਰਦਰ ਇੱਥੇ ਰੋਜ਼ ਜੋ ਸਾਨੂੰ ਲੋੜ ਹੁੰਦੀ ਉਹ ਚੀਜ਼ ਮੁਹੱਈਆ ਕਰਦਾ, ਸਾਡੇ ਲਾਗੇ ਬਹਿੰਦਾ ਹਰ ਟਾਈਮ। ਜਿੱਦਣ ਇਕੱਠ ਹੁੰਦਾ, ਵੱਧ ਤੋਂ ਵੱਧ ਬੰਦੇ ਲਿਆਉਂਦਾ। ਇਹ ਉਦਣ ਤੋਂ ਹੀ ਲੱਗੇ ਹੋਏ ਨੇ, ਮਤਲਬ ਗਾਂਧੀ ਤੱਕ ਵੀ ਇਹਨਾਂ ਨੇ ਅਪਰੋਚ ਕੀਤੀ ਹੈ। ਚਲੋ ਉਹ ਵੀ ਸਿਰੇ ਚੜ੍ਹ ਜੂਗੀ, ਇਹ ਸਾਰਾ ਕੁਝ ਕਰ ਰਹੇ ਨੇ। ਪਰ ਜੋ ਅੱਜ ਇਹਨਾਂ ਨੇ ਮੋਰਚੇ ਨੂੰ ਨਵਾਂ ਬਲ ਦਿੱਤਾ, ਆ ਕੇ ਭੁੱਖ ਹੜਤਾਲ ਤੇ ਬੈਠੇ ਨੇ 9 ਤੋਂ ਸ਼ਾਮ ਤੱਕ, ਇਹ ਬਹੁਤ ਵੱਡਾ ਅੱਜ ਮੋਰਚੇ ਨੂੰ ਬਲ ਮਿਲਿਆ। ਤੇ ਜਿਸ ਤਰ੍ਹਾਂ ਇਹ ਕੱਲ੍ਹ ਨੂੰ ਵੀ ਬਹਿਣਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਹੁੰਦਾ ਰਿਹਾ, ਇਹਨਾਂ ਦਾ ਸਾਨੂੰ ਬਹੁਤ ਮਤਲਬ ਸਪੋਰਟ ਆ ਮੋਰਚੇ ਨੂੰ। ਪਰ ਜਿਹੜਾ ਇਹਨਾਂ ਨੇ ਅੱਜ ਇੱਕ ਨਵੀਂ ਖਬਰ ਬਣਾਈ ਆ ਮੋਰਚੇ ਵਿੱਚ, ਇਹਦੇ ਨੂੰ ਆਉਣ ਵਾਲੇ ਸਮੇਂ ਨੂੰ ਹੋਰ ਵੀ ਸੰਗਤ ਆਊਗੀ, ਹੋਰ ਵੀ ਭੁੱਖ ਹੜਤਾਲ ਤੇ ਬੈਠਣਗੇ। ਤੇ ਪਰ ਮੋਰਚਾ ਇਹ ਅੱਗੇ ਵਧ ਰਿਹਾ ਤੇ ਵਧੂਗਾ। ਕੱਲ੍ਹ ਮੈਂਬਰ ਉੱਥੇ ਪਾਰਲੀਮੈਂਟ 'ਚ ਵੀ ਗੱਲ ਉੱਠੀ ਆ, ਸਾਰੇ ਦੇਸ਼ ਵਿਦੇਸ਼ਾਂ ਵਿੱਚ ਗੱਲ ਉੱਠੀ ਆ। ਹੁਣ ਦੂਰ ਦੁਰਾਡੇ 'ਚੋਂ ਢਾਡੀ ਮਾਨ ਸਿੰਘ ਜੀ ਆ ਰਹੇ ਨੇ, ਹੋਰ ਸ਼੍ਰੀ ਬੇਅੰਤ ਸਿੰਘ ਸ਼ਹੀਦ ਦੀ ਲੜਕੀ, ਉਹ ਵੀ ਇੱਥੇ ਪਹੁੰਚ ਰਹੇ। ਵੱਡੇ ਵੱਡੇ ਲੋਕ ਸਾਰੇ ਪੰਜਾਬ 'ਚੋਂ ਕੋਨੇ-ਕੋਨੇ 'ਚੋਂ ਇੱਥੇ ਲੋਕ ਆ ਰਹੇ ਨੇ। ਪਰ ਮੋਰਚਾ ਜਿੰਨੇ ਜੇ ਟਿਕਾਈ ਨਾਲ ਵਧ ਰਿਹਾ, ਹੌਲੀ ਹੌਲੀ ਚੜ੍ਹਦਾ ਚੜ੍ਹਦਾ ਹੁਣ ਇਹ ਬੁਲੰਦੀਆਂ ਨੂੰ ਛੂਹੂਗਾ। ਸਾਨੂੰ ਆਸ ਆ ਕਿ ਨੀਟਾ ਚੀਮੇ ਵਰਗੇ ਹੋਰ ਵੀ ਸ਼ਹਿਰ ਚੋਂ ਨਿਕਲਣਗੇ। ਸ਼ਹਿਰ ਦੀ ਸਾਨੂੰ ਬਹੁਤ ਲੋੜ ਆ। ਅਸੀਂ ਉਹਨਾਂ ਅੱਗੇ ਹਾਂ ਅੱਜ ਵੀ ਬੇਨਤੀ ਕਰਦੇ ਹਾਂ ਉਹਨਾਂ ਨੂੰ ਵੀ ਆਓ, ਵੱਧ ਤੋਂ ਵੱਧ ਸ਼ਾਂਤਮਈ, ਜੋ ਗੁਰੂਆਂ ਦਾ ਸਿਧਾਂਤ ਆ ਉਹਦੇ ਤੇ ਇਹ ਮੋਰਚਾ ਚੱਲਦਾ, ਸ਼ਾਂਤਮਈ ਤਰੀਕੇ ਨਾਲ ਚੱਲਦਾ। ਇੰਨਾ ਹੀ ਕੁਛ ਨੇ। ਅਸੀਂ ਨੀਟੇ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਉਦੋਂ ਦੇ ਸਪੋਰਟ ਕਰਦੇ, ਪਰ ਜਿਹੜੀ ਅੱਜ ਇਹ ਭੁੱਖ ਹੜਤਾਲ ਤੇ ਬੈਠੇ ਨੇ, ਅਸੀਂ ਇਹਨਾਂ ਦੇ ਮੋਰਚੇ ਵੱਲੋਂ, ਸਾਰੀ ਕੌਮ ਵੱਲੋਂ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।